ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਮੰਜ਼ਿਲ ਦੇ ਮੱਥੇ ਦੇ ਉੱਤੇ, ਕਿ ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਇਹ ਸ਼ੇਰ ਤੁਹਾਡੇ ਲਈ ਹੈ। ਹੁਣ ਇੱਕ ਗਜ਼ਲ ਹੈ ਜੋ ਕਿ ਮੈਂ ਆਪ ਹੀ ਲਿਖੀ ਹੈ ਕਿ ਚੇਤਨਾ ਦੀ ਰੋਸ਼ਨੀ ਦਾ ਰਾਹ ਬਸੇਰਾ ਬਣ ਕਦੇ, ਸ਼ਾਹ ਹਨੇਰੇ ਨੂੰ ਮਿਟਾ ਕੇ ਤੂੰ ਸਵੇਰਾ ਬਣ ਕਦੇ, ਕਿ ਨਾਮ ਤੇਰੇ ਨੂੰ ਇਹ ਦੁਨੀਆ ਯਾਦ ਰੱਖੂਗੀ ਸਦਾ, ਪੱਤਣਾਂ ਦਾ ਬਣ ਕੇ ਤਾਰੂ ਨਾਮ ਸ਼ੇਰਾ ਬਣ ਕਦੇ। ਕਿ ਮੌਤ ਤੋਂ ਨਾ ਖੌਫ ਖਾ ਤੂੰ, ਕਿ ਮੌਤ ਤੋਂ ਨਾ ਖੌਫ ਖਾ ਤੂੰ, ਮੰਜ਼ਲਾਂ ਨੂੰ ਪਾਰ ਕਰ, ਸੱਚ ਦਾ ਤੂੰ ਬਣ ਕੇ ਆਸ਼ਕ ਚੀ ਗਵੇਰਾ ਬਣ ਕਦੇ। ਕਿ ਬੰਦ ਕਰ ਦੇ ਜਾਬਰਾਂ ਦੇ ਮੂੰਹ ਮਸਾਲਾ ਬਾਲ ਕੇ, ਕਿ ਬੰਦ ਕਰ ਦੇ ਜਾਬਰਾਂ ਦੇ ਮੂੰਹ ਮਸਾਲਾ ਬਾਲ ਕੇ, ਰੌਸ਼ਨੀ ਦਾ ਬਣ ਤੂੰ ਰਾਹੀ ਨਾ ਹਨੇਰਾ ਬਣ ਕਦੇ। ਕਿ ਜ਼ਿੰਦਗੀ ਨੂੰ ਜੀਣ ਦੇ ਲਈ ਸਾਡੇ ਨਾਲ ਲੜ ਕਿਰਤ ਦਾ, ਕਿ ਜ਼ਿੰਦਗੀ ਨੂੰ ਜੀਣ ਦੇ ਲਈ ਸਾਡੇ ਨਾਲ ਲੜ ਕਿਰਤ ਦਾ, ਸੁਪਨਿਆਂ ਨੂੰ ਸ਼ਕਲ ਦੇਣੀ ਫਿਰ ਚਤੇਰਾ ਬਣ ਕਦੇ, ਸੁਪਨਿਆਂ ਨੂੰ ਸ਼ਕਲ ਦੇਣੀ ਫਿਰ ਚਤੇਰਾ ਬਣ ਕਦੇ। ਸੰਘਰਸ਼ ਜਿੱਤ ਲੋਕ, ਸੰਘਰਸ਼ ਸੰਘਰਸ਼ ਲੜਦੇ ਜਿੱਤ ਲੋਕਾਂ ਦੀ। ਸ਼ੁਕਰੀਆ, ਧੰਨਵਾਦ।